ਜਿਸ ਵੇਲੇ ਫਾਈਨੈਂਸ ਕਮਿਸ਼ਨ ਪੰਜਾਬ ਦੇ ਵਿੱਚ ਕੱਲ੍ਹ ਆਇਆ, ਇੱਕ ਚੰਗੀ ਪ੍ਰਥਾ ਸਾਹਮਣੇ ਆਈ ਆ। ਉਹ ਇਹ ਹੈ ਕਿ ਸਾਰੀਆਂ ਪਾਰਟੀਆਂ ਨੇ ਪੰਜਾਬ ਦੇ ਹੱਕ ਦੇ ਵਿੱਚ ਗੱਲ ਕੀਤੀ, ਪੰਜਾਬ ਦੀਆਂ ਮੰਗਾਂ ਜਿਹੜੀਆਂ ਵਾ ਉਠਾਈਆਂ ਔਰ ਕਾਫੀ ਮੰਗਾਂ ਸੇਮ ਵੀ ਹਨ, ਜਿਵੇਂ ਕਿ ਜਿਹੜਾ ਸਟੇਟਾਂ ਦਾ ਹਿੱਸਾ ਵਾ ਸੈਂਟਰਲ ਟੈਕਸ ਦੇ ਵਿੱਚ, ਉਹ ਇਕਤਾਲੀ ਫੀਸਦੀ ਦੇ ਬਜਾਏ ਪੰਜਾਹ ਫੀਸਦੀ ਹੋਣਾ ਚਾਹੀਦਾ। ਫਸਲਾਂ ਦੀ ਵਿਭਿੰਨਤਾ ਵਾਸਤੇ ਦਸ ਹਜ਼ਾਰ ਕਰੋੜ ਰੁਪਈਆ ਮਿਲੇ, ਪੁਲਿਸ ਦੀ ਬਿਹਤਰੀ ਵਾਸਤੇ ਦਸ ਹਜ਼ਾਰ ਕਰੋੜ ਰੁਪਈਆ ਮਿਲੇ। ਮੈਂ ਜਗਮੀਤ ਸਿੰਘ ਬਰਾੜ ਨਾਲ ਕਾਫੀ ਹੱਦ ਤੱਕ ਸਹਿਮਤ ਹਾਂ ਕਿ ਸਾਨੂੰ ਸਪੈਸ਼ਲ ਸਟੇਟਸ ਚਾਹੀਦਾ ਵਾ ਔਰ ਜੋ ਪੰਜਾਬ ਦੀ ਇਸ ਵੇਲੇ ਹਾਲਤ ਹੈ ਔਰ ਜੋ ਪੰਜਾਬ ਦਾ ਕੇਸ ਆ, ਇਹਦੇ ਨਾਲੋਂ ਕਿਸੇ ਹੋਰ ਸਟੇਟ ਕੋਲ ਤੋਂ ਇਹਦੇ ਨਾਲੋਂ ਸਟਰੋਂਗ ਕੇਸ ਨਹੀਂ ਹੈ। ਪਹਿਲਾਂ ਉੱਨੀ ਸੌ ਸੰਤਾਲੀ 'ਚ ਵੰਡ ਹੋਈ, ਫਿਰ ਉੱਨੀ ਸੌ ਛਿਆਹਠ ਦੇ ਵਿੱਚ ਵੰਡ ਹੋਈ। ਬਾਰਡਰ ਸਟੇਟ ਆ, ਬਾਰਡਰ ਦੇ ਉੱਤੋਂ ਜੰਗਾਂ ਵੀ ਹੋਈਆਂ, ਦੋ ਜੰਗਾਂ ਵੀ ਹੋਈਆਂ, ਉੱਨੀ ਸੌ ਪੈਂਹਠ ਦੀ, ਉੱਨੀ ਸੌ ਇਕਹੱਤਰ ਦੀ। ਹੁਣ ਵੀ ਉੱਥੋਂ ਡਰੋਨਸ ਦੇ ਜ਼ਰੀਏ ਨਸ਼ੇ ਆ ਰਹੇ ਆ, ਵੈਪਨਸ ਆ ਰਹੇ ਆ। ਪੰਜਾਬ ਦੇ ਵਿੱਚ ਮਿਲੀਟੈਂਸੀ ਵੀ ਰਹੀ। ਪੰਜਾਬ ਜਿਹੜਾ ਵਾ ਮੁਲਕ ਦਾ ਅੰਨਦਾਤਾ ਵੀ ਹੈ, ਸਭ ਤੋਂ ਜ਼ਿਆਦਾ ਫੌਜ ਦੇ ਵਿੱਚ ਕੰਟਰੀਬਿਊਸ਼ਨ ਬੜੇ ਸਾਲ ਪੰਜਾਬ ਦੀ ਰਹੀ। ਸੋ ਇਹ ਸਾਰੇ ਕਾਰਨਾਂ ਕਰਕੇ ਪੰਜਾਬ ਨੂੰ ਸਪੈਸ਼ਲ ਸਟੇਟਸ ਜ਼ਰੂਰ ਮਿਲਣਾ ਚਾਹੀਦਾ ਵਾ ਔਰ ਮੈਂ ਆਸ ਕਰਦਾ ਵਾਂ ਕਿ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਇਹ ਸਪੈਸ਼ਲ ਸਟੇਟਸ ਦੀ ਮੰਗ ਕਰਨਗੀਆਂ। ਜੇ ਫਾਈਨੈਂਸ ਕਮਿਸ਼ਨ ਇਹਦੇ ਤੇ ਫੈਸਲਾ ਨਹੀਂ ਲੈ ਸਕਦਾ ਤੇ ਇਹ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਮੁੱਖ ਮੰਤਰੀ ਕੋਲ, ਨਿਰਮਲਾ ਸੀਤਾਰਮਨ ਕੋਲ, ਫਾਈਨੈਂਸ ਮੰਤਰੀ ਕੋਲ ਇਹਦੀ ਮੰਗ ਕਰਨੀ ਚਾਹੀਦੀ ਆ। ਜਿਸ ਵੇਲੇ ਮੈਂ ਐਮਐਲਏ ਸੀ, ਮੈਂ ਇਹਦੇ ਵਾਸਤੇ ਉਸ ਵੇਲੇ ਦੇ ਫਾਈਨੈਂਸ ਮਿਨਿਸਟਰ ਅਰੁਣ ਜੇਟਲੀ ਨੂੰ ਚਿੱਠੀ ਵੀ ਲਿਖੀ ਸੀ ਔਰ ਉਹਨਾਂ ਦੇ ਮਿਨਿਸਟਰ ਆਫ ਸਟੇਟ ਦਾ ਮੈਨੂੰ ਜਵਾਬ ਵੀ ਆਇਆ ਸੀ ਕਿ ਸਪੈਸ਼ਲ ਸਟੇਟਸ ਦੀ ਪ੍ਰੋਵੀਜ਼ਨ ਹੀ ਹੈ ਨਹੀਂ, ਪਰ special status ਦੀ ਪ੍ਰੋਵੀਜ਼ਨ ਨਾਰਥ ਈਸਟਰਨ ਸਟੇਟਸ ਵਾਸਤੇ, ਹਿਲ ਸਟੇਟਸ ਵਾਸਤੇ ਹੈ। ਸੋ ਪੰਜਾਬ ਨੂੰ ਵੀ ਇਹਦੇ ਵਾਸਤੇ ਸਟਰੋਂਗਲੀ ਪਿਚ ਕਰਨਾ ਚਾਹੀਦਾ। ਮੈਂ ਤਾਂ ਉਦੋਂ ਬਤੌਰ ਐਮਐਲਏ ਹੀ ਸੀ, ਸੋ ਮੇਰਾ ਤੇ ਉਹਨਾਂ ਨੇ ਜਿਹੜੇ ਗੁਜ਼ਾਰਿਸ਼ ਸੀ ਉਹਨੂੰ ਠੁਕਰਾਤਾ। ਪਰ ਜੇ ਸਾਰੀਆਂ ਪਾਰਟੀਆਂ ਇਕੱਠੀਆਂ ਹੋਣਗੀਆਂ, ਦਬਾਅ ਪਾਉਣਗੀਆਂ, ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹ ਦਬਾਅ ਪਾਉਣਗੇ ਤੇ ਕੁਝ ਨਾ ਕੁਝ ਇਹਦੇ ਬਾਰੇ ਫੈਸਲਾ ਸਰਕਾਰ ਨੂੰ ਲੈਣਾ ਹੀ ਪਵੇਗਾ। ਬਿਹਾਰ ਤੇ ਆਂਧਰਾ ਪ੍ਰਦੇਸ਼ ਨਾਲੋਂ ਕਿਤੇ ਜ਼ਿਆਦਾ ਸਟਰੋਂਗ ਕੇਸ ਹੈ ਪੰਜਾਬ ਦਾ, ਇਹ ਮੇਰਾ ਮੰਨਣਾ ਵਾ। ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਵੀ ਅੱਜ ਜਿਹੜੀ ਨਿਰਮਲਾ ਸੀਤਾਰਮਨ ਨੇ ਜਿਹੜੀ ਬਜਟ ਪੇਸ਼ ਕੀਤੀ ਹੈ, ਉਹਦੇ ਵਿੱਚ ਪੰਜਾਬ ਨੂੰ ਕੁਝ ਨਹੀਂ ਦਿੱਤਾ। ਠੀਕ ਆ, ਦੋ ਸਾਲ ਪਹਿਲਾਂ ਵਾਲੀ ਬਜਟ ਦੇ ਵਿੱਚ ਟੈਕਸਟਾਈਲ ਪਾਰਕ ਜ਼ਰੂਰ ਅਨਾਉਂਸ ਕੀਤਾ ਸੀ, ਪਰ ਉਹ ਤੇ ਹੁਣ ਵਾਪਸ ਹੋ ਗਿਆ ਕਿਉਂਕਿ ਪੰਜਾਬ ਕੋਲ ਹੋਰ ਆਲਟਰਨੇਟ ਜਗ੍ਹਾ ਨਹੀਂ ਸੀ। ਸਿਰਫ ਮੱਤੇਵਾੜਾ ਕੋਲ ਹੀ ਇਹਨਾਂ ਨੇ ਜਗ੍ਹਾ ਇੱਕ ਹਜ਼ਾਰ ਕਰੋੜ ਇੱਕ ਹਜ਼ਾਰ ਏਕੜ ਚੁਣੀ ਸੀ। ਸੋ ਕੁਝ ਨਾ ਕੁਝ ਹੋਰ ਪੰਜਾਬ ਨੂੰ ਦੇਣਾ, ਜਿਵੇਂ ਸ਼ਿਵਚਰਨ ਸਾਡੇ ਇੱਕ ਕਾਲਰ ਨੇ ਕਿਹਾ ਵਾ ਕਿ ਮਾਲਵੇ ਦੇ ਵਿੱਚ ਵੀ ਬਹੁਤ ਲੋੜ ਆ ਸਪੈਸ਼ਲ ਪ੍ਰੋਜੈਕਟਸ ਦੀ, ਫੂਡ ਪ੍ਰੋਸੈਸਿੰਗ ਦੀ ਜਾਂ ਹੋਰ ਪ੍ਰੋਜੈਕਟਸ ਦੀ। ਜਿਹੜਾ ਕੇਂਦਰ ਤੋਂ ਅਸੀਂ ਪੈਕੇਜ ਐਕਸਪੈਕਟ ਕਰਦੇ ਹਾਂ ਉਹ ਤਾਂ ਠੀਕ ਹੈ, ਲੇਕਿਨ ਰਾਜ ਸਰਕਾਰ ਨੂੰ ਵੀ ਬਹੁਤ ਕੁਝ ਕਰਨਾ ਪੈਣਾ ਔਰ ਕਰ ਸਕਦੀ ਹੈ। ਫਜ਼ੂਲ ਖਰਚੀ ਰੋਕੇ, ਆ ਜਿਹੜੇ ਇਸ਼ਤਿਹਾਰ ਦਿੱਤੇ ਜਾਂਦੇ ਨੇ ਉਹ ਰੋਕੇ ਜਾਣ, ਬੰਦ ਕੀਤੇ ਜਾਣ, ਰੈਲੀਆਂ ਦੇ ਉੱਤੇ ਜਿਹੜਾ ਪੈਸਾ ਬਰਬਾਦ ਹੁੰਦਾ ਉਹ ਨਾ ਕੀਤਾ ਜਾਵੇ। ਔਰ ਵਿਭਿੰਨਤਾ ਸੈਂਟਰ ਤੇ ਐਮਐਸਪੀ ਦਿੰਦੀ ਆ, ਲੇਕਿਨ ਜੇ ਐਮਐਸਪੀ ਜੋ ਆਨਰ ਨਹੀਂ ਕਰਦੀ ਤੇ ਸਾਨੂੰ ਐਟਲੀਸਟ ਕੁਝ ਫਸਲਾਂ ਜਿਹੜੀਆਂ ਵਾ ਉਹਨਾਂ ਨੂੰ ਉਹਨਾਂ ਦੀ ਖਰੀਦ ਰਾਜ ਸਰਕਾਰ ਨੂੰ ਆਪ ਯਕੀਨੀ ਬਣਾਉਣੀ ਚਾਹੀਦੀ ਹੈ। ਦਾਲਾਂ, ਮੂੰਗੀ, ਪਿਛਲੇ ਸਾਲ ਕਹਿੰਦੇ ਮੂੰਗੀ ਲਵਾਂਗੇ, ਨਹੀਂ ਖਰੀਦੀ ਸਰਕਾਰ ਨੇ। ਸੋ ਦਾਲਾਂ, ਸਰ੍ਹੋਂ, ਮੱਕੀ, ਇਹ ਪੰਜਾਬ ਸਰਕਾਰ ਫਸਲਾਂ ਖਰੀਦ ਕੇ ਇਹਨਾਂ ਦੀ ਖਪਤ ਸਟੇਟ ਦੇ ਵਿੱਚ ਹੀ ਹੋ ਸਕਦੀ ਹੈ ਔਰ ਪੈਸਾ ਵੀ ਪੰਜਾਬ ਸਰਕਾਰ ਕਮਾ ਸਕਦੀ ਹੈ, ਲੇਕਿਨ ਉਹਦੇ ਲਈ ਇੱਕ ਪਲਾਨ ਬਣਾਉਣਾ ਪਊਗਾ ਜਿਹੜਾ ਅਨਫੋਰਚੂਨੇਟਲੀ ਨਹੀਂ ਬਣਿਆ। ਆਇਲ ਸੀਡਸ ਵੀ ਪੰਜਾਬ ਦੇ ਵਿੱਚ ਜਿੰਨੇ ਕੁ ਇੱਥੇ ਉਗਾਏ ਜਾ ਸਕਦੇ ਆ, ਉਨੇ ਕੁ ਇੱਥੇ ਖਪਤ ਵੀ ਹੋ ਜਾਣਗੇ। ਪਰ ਇੱਕ ਗੱਲ ਚੰਗੀ ਹੈ, ਜਿੱਥੋਂ ਮੈਂ ਸ਼ੁਰੂ ਕੀਤਾ ਸੀ ਆਪਣਾ ਵਿਸ਼ਲੇਸ਼ਣ, ਕਿ ਸਾਰੀਆਂ ਪਾਰਟੀਆਂ ਨੇ ਪੰਜਾਬ ਪ੍ਰਤੀ ਇੱਕੋ ਹੀ ਆਵਾਜ਼, ਇੱਕੋ ਹੀ ਸੁਰ ਦੇ ਵਿੱਚ ਆਵਾਜ਼ ਉਠਾਈ। ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਇੱਕੋ ਹੀ ਸੁਰ ਦੇ ਵਿੱਚ ਹੋਰ ਮਸਲੇ, ਭਾਵੇਂ ਉਹ ਨਸ਼ਿਆਂ ਦਾ ਮਸਲਾ ਵਾ ਜਾਂ ਬਾਕੀ ਮਸਲੇ ਆ, ਉਹਨਾਂ ਮਸਲਿਆਂ ਪ੍ਰਤੀ ਵੀ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਇੱਕੋ ਹੀ ਆਵਾਜ਼ ਚੁੱਕਣਗੀਆਂ।